ਹੋ ਗਏ ਵਿਹਲੇ?
ਹਾਂਜੀ, ਹੋ ਗਿਆ ਸਾਰਾ ਕੰਮ।
ਠੀਕ ਆ, ਤੇ ਡੈਡੀ ਨੂੰ ਰੋਟੀ ਦੇਤੀ ਕਿ ਨਹੀਂ?
ਡੈਡੀ ਇੱਥੇ ਹੈ ਹੀ ਨਹੀਂ, ਮੈਂ ਵੇਖਣ ਗਈ ਹਾਂ।
ਮੈਂ ਆਖਿਆ ਸਹੀ ਸੀ ਵੀ ਆ ਜਾਓ ਟਾਈਮ ਨਾਲ ਘਰੇ।
ਤੇ ਚਲੋ ਕੋਈ ਨਹੀਂ,
ਉੱਥੇ ਬਹਿਰੇ ਨੇ, ਕੋਈ ਮਿਲ ਪਿਆ ਹੋਣਾ ਮੈਂ।
ਜਦੋਂ ਆਉਣਗੇ ਫਿਰ ਉਦੋਂ ਫੜਾ ਦਾਂਗੇ।
ਬੰਦਾ ਗਰਮ ਗਰਮ ਖਾ ਲੈਂਦਾ ਏ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਜੇ ਤੁਸੀਂ ਵਿਹਲੇ ਤੇ ਚੱਲੀਏ ਕਿਤੇ?
ਕਿੱਥੇ ਜਾਣਾ ਹੈ? ਚੱਲ ਜਨੇ, ਕੋਈ ਨਹੀਂ।
ਤੁਹਾਨੂੰ ਪਤਾ ਰੱਖੜੀ ਆ ਤੇ ਮੇਰਾ ਇਰਾਦਾ ਮੈਂ ਵੀ ਪਿੰਡ ਬੰਨ੍ਹਣਾ ਵਾ।
ਕੋਈ ਗੱਲ ਨਹੀਂ, ਚੱਲ ਜਨੇ ਆ।
ਮੇਰੇ ਤਾਂ ਪਹਿਲਾਂ ਅਗਮ ਹੁਣਾਂ ਕੋਲ ਚੱਲ ਜਾਂਦੇ ਆ ਤੇ ਫਿਰ ਮੁੜ ਕੇ ਸਨੀ ਵੀਰ ਹੁਣਾਂ ਕੋਲ ਚੱਲ ਜਾਂਗੇ।
ਚੱਲ ਵੇਖ ਲੈ, ਪਰ ਮੈਂ ਪਤਾ ਕੀ ਕਹਿਣਾ ਵਾ, ਅਗਮ ਨੂੰ ਬੰਨਾਂਗੇ ਬਾਅਦ ਚ, ਪਹਿਲਾਂ ਚੱਲੀਏ ਉਧਰ, ਉਹਨੂੰ ਬੰਨ ਕੇ ਤੇ ਮੁੜ ਕੇ ਇੱਥੇ ਆ ਜੀ, ਸਗੋਂ ਰਾਤ ਲੱਗ ਵੀ ਜਾਏਗੀ ਤਾਂ ਵੀ ਕੋਈ ਗੱਲ ਨਹੀਂ।
ਰਾਤ ਆਪਾਂ ਕਿੱਦਾਂ ਰਹਿ ਪਾਂਗੇ? ਡੈਡੀ ਇਕੱਲੇ ਨੇ, ਮੁੜ ਕੇ ਉਹਨਾਂ ਦੀ ਰੋਟੀ ਪਾਣੀ ਦਾ ਕਿੱਦਾਂ ਸਰੂਗਾ?
ਕੋਈ ਨਹੀਂ, ਰੋਟੀਆਂ ਮਾਸਾ ਵੱਧ ਪਕਾ ਜੀ, ਜੇ ਰਹਿਣਾ ਹੋਏਗਾ ਰਹਿ ਪਈ।
ਮੁੜ ਕੇ ਫਿਰ ਡੈਡੀ ਕਹਿਣ ਨਾ ਨਾ ਵੀ ਬਈਆਂ ਰੋਟੀਆਂ ਖਾਣੀਆਂ ਪੈਂਦੀਆਂ ਨੇ ਮੈਨੂੰ।
ਉਹ ਨਹੀਂ, ਸਵੇਰ ਦੀਆਂ ਪੱਕੀਆਂ, ਸ਼ਾਮਾਂ ਨੂੰ ਉਹਨਾਂ ਨੂੰ ਕਿਉਂ ਹੁੰਦਾ, ਤੇ ਅਗਲੇ ਦਿਨ ਆਪਾਂ ਟਾਈਮ ਨਾਲ ਆ ਜਾਂਗੇ।
ਗੱਲ ਤੇ ਵੈਸੇ ਕੋਈ ਨਹੀਂ ਆ, ਚਲੋ ਇੱਕ ਵਾਰੀ ਪੁੱਛ ਲਾਂਗੇ ਉਹਨਾਂ ਨੂੰ, ਜੇ ਉਹਨਾਂ ਦੀ ਹਾਂ ਹੋਏਗੀ ਤੇ ਫਿਰ ਆਪਾਂ ਰਹਿ ਪਾਂਗੇ, ਤੇ ਜੋ ਕਹਿਣਗੇ ਤੇ ਫਿਰ ਅਸੀਂ ਨਾ ਰਵਾਂਗੇ।
ਹਨਾ? ਚੱਲ ਕੋਈ ਨਹੀਂ, ਪੁੱਛ ਲੈਨੇ ਆ, ਉਹਨਾਂ ਕੀ ਕਹਿਣਾ ਹੈ।
ਤੇ ਚੱਲੀਏ ਫਿਰ, ਹੋਈਏ ਤਿਆਰ?
ਹਾਂ ਹਾਂ, ਹੋਵੋ ਤਿਆਰ ਤੇ ਨਾਲੇ ਮੇਰੇ ਕੱਪੜੇ ਕੱਢ ਦੇ।
ਕੋਈ ਨਹੀਂ, ਮੈਂ ਕੱਪੜੇ ਤੁਹਾਡੇ ਕਰ ਦਿੰਨੀ ਆ। ਪਹਿਲਾਂ ਮੈਂ ਮੰਮੀ ਨੂੰ ਫੋਨ ਕਰਕੇ ਦੱਸਦਾ ਕਿ ਅਸੀਂ ਪਹਿਲਾਂ ਉੱਧਰ ਜਾਣਾ ਵਾ ਤੇ ਤੁਹਾਡੇ ਕੋਲ ਸ਼ਾਮ ਨੂੰ ਆਵਾਂਗੇ।
ਚੱਲ ਵੇਖ ਲੈ ਜਿੱਦਾਂ ਵੀ ਕਰਨਾ, ਤੇ ਪੈਸੇ ਪੂਸੇ ਦੱਸ ਦੀ ਕਿੰਨੇ ਕੁ ਚਾਹੀਦੇ ਆ।
ਪੈਸੇ ਉੱਥੇ ਉਹਨਾਂ ਨੇ ਦੇਣੇ ਮੈਨੂੰ ਕਿ ਮੈਂ ਦੇ ਕੇ ਆਉਣੇ ਆ?
ਉਹ ਤੂੰ ਖੜਨਾ ਨਹੀਂ ਕੁਝ?
ਉਹ ਕੋਈ ਨਹੀਂ, ਡੱਬਾ ਡੁੱਬਾ ਹੀ ਲੈਣਾ ਉੱਥੇ ਹੈ ਵੀ ਆਪਾਂ ਸੁੱਟ ਕਰਨੀ ਆ।
ਉੱਦਾਂ ਹੈਗਾ ਪੰਜ ਛੇ ਹਜ਼ਾਰ ਰੁਪਈਆ।
ਆਹੋ ਤਾਂ ਕੋਈ ਨਹੀਂ, ਸਰ ਜਾਣਾ ਵਾ।
ਚੱਲ ਠੀਕ ਆ। ਚੱਲ ਮੈਂ ਵੀ ਇੱਦਾਂ ਕਰਦਾ, ਉਹਨੂੰ ਫੋਨ ਕਰਨਾ ਵੀ ਅਸੀਂ ਆਉਣ ਲੱਗੇ ਆ ਤੇ ਕਰਦੇ ਤਿਆਰ, ਚੜਾ ਤੈਨੂੰ ਕੰਮ ਕਿਹਾ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਏ? ਤੇ ਮੈਂ ਕਿਹਾ ਵੀ ਉਹ ਬਣਿਆ ਕੰਮ ਕਿ ਨਹੀਂ? ਆਹੋ, ਚਲੋ ਕੋਈ ਨਹੀਂ, ਮੈਂ ਆ ਗਿਆ ਬਸ ਤੁਹਾਡੇ ਕੋਲ ਪੰਜ ਕੁ ਮਿੰਟ ਤੱਕ। ਚਲੋ ਠੀਕ ਆ, ਠੀਕ ਆ, ਚੰਗਾ ਜੀ। ਚੱਲ ਉੱਧਰੋਂ ਹੋ ਕੇ ਆਉਣਾ। ਉੱਦਾਂ ਜੇ ਮੇਰੀ ਭੈਣ ਹੁੰਦੀ ਅੱਜ ਤੇ ਉਹਨੇ ਮੈਨੂੰ ਰੱਖੜੀ ਬੰਨਣੀ ਸੀ, ਤੇ ਐਤਕੀ ਗੁੱਟ ਸੁਣਨਾ ਹੀ ਏ। ਕਿੰਨਾ ਲੜਦੀ ਹੁੰਦੀ ਸੀ, ਮੈਂ ਇੰਨੇ ਪੈਸੇ ਲੈਣੇ, ਮੈਂ ਇੰਨੇ ਲੈਣੇ ਆ, ਤੇ ਵੇਖ ਲੈ ਹੁਣ ਨਾ ਕੋਈ ਲੜਨ ਵਾਲਾ ਤੇ ਨਾ ਕੋਈ ਬੰਨਣ ਵਾਲਾ ਵਾ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ? ਚਲੋ ਵਧੀਆ ਹੀ ਚਾਹੀਦਾ ਵਾ। ਤੇ ਅਗਮ ਗਿਆ ਸਕੂਲ? ਅੱਛਾ, ਅੱਜ ਛੁੱਟੀ ਹੈ, ਠੀਕ ਆ। ਤੇ ਮੰਮੀ ਮੈਂ ਨਾ ਰੱਖੜੀਆਂ ਲੈ ਕੇ ਆਉਣ ਲੱਗੀ ਹਾਂ, ਤੇ ਪਿੰਦਰ ਮੈਨੂੰ ਕਹਿੰਦੇ ਕਿ ਪਹਿਲਾਂ ਉੱਧਰ ਜਾਂਦੇ ਆ। ਹਾਂਜੀ, ਸਨੀ ਵੀਰ ਵੱਲ। ਚਲੋ ਠੀਕ ਹੈ, ਫਿਰ ਤੁਹਾਡੇ ਕੋਲ ਨਾ ਅਸੀਂ ਸ਼ਾਮ ਨੂੰ ਆਵਾਂਗੇ। ਰਾਤ ਦਾ ਤੇ ਮੰਮੀ ਪੱਕਾ ਨਹੀਂ ਪਤਾ ਹੈਗਾ, ਪਿੰਦਰ ਤਾਂ ਉੱਦਾਂ ਮੈਨੂੰ ਕਹਿੰਦੇ ਆ ਕਿ ਆਪਾਂ ਰਹਿ ਪਾਂਗੇ, ਤੇ ਅਸੀਂ ਨਾ ਡੈਡੀ ਨਾਲ ਹਾਲੇ ਗੱਲ ਕਰਨੀ ਆ, ਤੇ ਜੇ ਉਹ ਕਹਿਣਗੇ ਤੁਸੀਂ ਰਹਿ ਪਿਓ ਤੇ ਫਿਰ ਅਸੀਂ ਰਹਿ ਪਾਂਗੇ ਰਾਤ।
ਹਾਂਜੀ, ਨਹੀਂ, ਉਹਨਾਂ ਨੂੰ ਫੋਨ ਕਰਕੇ ਅਸੀਂ ਦੱਸਤਾ ਵਾ ਤੇ ਕਹਿੰਦੇ ਕੋਈ ਨਹੀਂ, ਤੁਸੀਂ ਆ ਜਿਓ। ਹਾਂਜੀ ਹਾਂਜੀ, ਘਰੇ ਹੀ ਨੇ। ਹਾਂ, ਚਲੋ ਠੀਕ ਆ ਫਿਰ, ਚੰਗਾ।
ਨਵਦੀਪ।
ਹਾਂਜੀ।
ਇੱਧਰ ਆ।
ਹਾਂਜੀ।
ਕੋਈ ਗੱਲ ਕਿ ਨਹੀਂ?
ਹੋ ਗਈ ਗੱਲ, ਮੈਂ ਦੱਸਤਾ ਮੰਮੀ ਨੂੰ ਤੇ ਮੈਂ ਮੰਮੀ ਨੂੰ ਕਹਿੰਦੀ ਸੀ ਕਿ ਪਹਿਲਾਂ ਅਸੀਂ ਉੱਧਰ ਜਾਣਾ, ਫਿਰ ਸ਼ਾਮ ਨੂੰ ਤੁਹਾਡੇ ਕੋਲ ਆਵਾਂਗੇ।
ਆ ਚੱਲ ਠੀਕ ਆ, ਵਧੀਆ ਕੀਤਾ। ਤੇ ਤੂੰ ਹੋ ਤਿਆਰ ਤੇ ਮੈਂ ਆ ਗਿਆ ਪੰਜ ਮਿੰਟ ਤੱਕ।
ਪਿੰਦਰ, ਹੁਣ ਕਿੱਥੇ ਚੱਲੇ ਹੋ ਤੁਸੀਂ?
ਉਹ ਆ ਗਿਆ, ਜਦੋਂ ਤੈਨੂੰ ਮੈਂ ਕਹਿ ਤਾ ਮਾੜਾ ਜਿਹਾ ਕੰਮ ਚੇਤੇ ਆ ਗਿਆ, ਮੈਂ ਉਹ ਕਰਵਾਂ।
ਤੁਹਾਨੂੰ ਹੁਣੇ ਕੰਮ ਚੇਤਾ ਆਉਣਾ ਸੀ? ਉਦੋਂ ਦੇ ਤੁਸੀਂ ਬੈਠੇ ਹੋ ਫੋਨ ਲੈ ਕੇ।
ਓਹੋ, ਜਦੋਂ ਕਹਿ ਤਾ ਵਾ ਮੈਂ ਆਏ ਨਾ, ਆਉਣ ਜਾਣ ਕਰਨਾ।
ਮੇਰੀ ਗੱਲ ਸੁਣੋ, ਜ਼ਿਆਦਾ ਟਾਈਮ ਨਾ ਲਾਇਓ ਉੱਥੇ, ਇਹ ਨਾ ਹੋਏ ਤੁਸੀਂ ਵੀ ਡੈਡੀ ਵਾਂਗੂ ਜਾ ਕੇ ਤੇ ਗੱਲੀਂ ਪੈ ਜਾਓ।
ਉਹ ਨਹੀਂ ਪੈਂਦਾ ਕਿਤੇ, ਮੈਂ ਕੰਮ ਹੀ ਚੱਲਿਆ ਕਿਸੇ।
ਤੇ ਨਾਲੇ ਡੈਡੀ ਨੂੰ ਵੀ ਸੁਣਾ ਦੇ ਜਿਓ ਜਾਂਦੇ ਜਾਂਦੇ ਵੀ ਜਾ ਕੇ ਰੋਟੀ ਖਾ ਲਓ।
ਕੋਈ ਨਹੀਂ, ਮੈਂ ਕਹਿ ਦੇਣਾ। ਤੇ ਤੂੰ ਤਿਆਰ ਹੋ, ਮੇਰੇ ਕੱਪੜੇ ਕੱਢ ਨਾਲੇ।
ਤੇ ਨਾ- ਨਾਲੇ ਰਾਤ ਵੱਲੋਂ ਵੀ ਪੁੱਛ ਲਿਓ ਉਹਨਾਂ ਨੂੰ ਵੀ ਅਸੀਂ ਰਾਤ ਰਹਿਣਾ ਵਾ।
ਚੱਲ ਕੋਈ ਨਹੀਂ, ਕਰ ਲੈਣਾ ਗੱਲ।
ਕਿਹਦੇ ਨਾਲ ਠੀਕ ਆ ਠੀਕ ਆ ਕਰੀ ਜਾਨੀ ਆ? ਹਾਏ ਹਾਏ।
ਕੁੜੀ ਦਾ ਫੋਨ ਆਉਣ ਡਿਆ।
ਨਵ ਦਾ?
ਆਹੋ।
ਠੀਕ ਠਾਕ ਆ?
ਰੱਖੜੀ ਵੱਲੋਂ ਕਹਿਣ ਡਈ ਸੀ।
ਅੱਛਾ।
ਆਹੋ, ਠੀਕ ਠਾਕ ਆ, ਤੇ ਆਂਦੀ ਵੀ ਮੈਂ ਪਹਿਲਾਂ ਉਹਨਾਂ ਨੂੰ ਬੰਨ ਆਉਣੀ ਆ ਵੱਡੇ ਵੀਰ ਨੂੰ।
ਵਧੀਆ ਵਧੀਆ ਵਾ।
ਤੇ ਮੈਂ ਕਿਹਾ ਵੀ ਚੱਲ ਕੋਈ ਨੀ, ਤੂੰ ਪੁੱਤ ਅਗਮ ਨੂੰ ਬਾਅਦ ਚ ਵੀ ਆ ਜਾਏਂਗੀ ਤੇ ਕੋਈ ਗੱਲ ਨੀ, ਇਹ ਤੇ ਨਿਆਣਾ, ਇਹਨੇ ਕਿਹੜਾ ਗੁੱਸਾ ਕਰਨਾ ਵਾ।
ਕੋਈ ਗੱਲ ਨਹੀਂ ਗੀ, ਅਗਮ ਤੇ ਆਪਣੇ ਘਰ ਦਾ ਮੁੰਡਾ ਵਾ ਤੇ ਉਹ ਵਿਚਾਰੇ ਫੇਰ ਨਾ ਸਮਝਣ ਵੀ ਸਾਨੂੰ ਬੇਗਾਨਾ ਸਮਝਿਆ ਵਾ।
ਨਹੀਂ ਨਹੀਂ, ਉਹ ਆਪ ਬਥੇਰਾ ਉਹਦੇ ਨਾਲ ਕਰਦੀ ਆ।
ਤੇ ਨਾਲੇ ਉਹਨੂੰ ਕਹਿਣਾ ਸੀ ਵੀ ਐਵੇਂ ਉਹਨਾਂ ਦੇ ਬਹੁਤਾ ਭਾਰ ਨਾ ਪਾਈ।
ਨਹੀਂ, ਮੈਂ ਉਹਨੂੰ ਸਾਰੀਆਂ ਗੱਲਾਂ ਸਮਝਾਤੀਆਂ ਨੇ।
ਹਾਂ।
ਮੈਂ ਕਿਹਾ, ਪੁੱਤ ਵੇਖ ਉਹਨਾਂ ਗਰੀਬਾਂ ਨੇ ਕਿੰਨੇ ਪੈਸੇ ਤੇਰੇ ਤੇ ਲਾਏ, ਤੇਰੀ ਜਾਨ ਬਚਾਤੀ।
ਤੇ ਹੋਰ।
ਹੈਂ, ਤੇ ਹੁਣ ਉਹਨੂੰ ਜੋ ਵੀ ਤੈਨੂੰ ਕਹੂਗਾ ਨਾ, ਉਹਨੂੰ ਆਖੀ ਮੈਨੂੰ ਇੱਕ ਸੌ ਰੁਪਈਆ ਦੇ ਦੇ ਪੁੱਤ, ਵੱਧ ਨਾ ਦੇ।
ਬਿਲਕੁਲ, ਉਹਦੇ ਨਾਲ ਭਰਾਵਾਂ ਵਾਲਾ ਤੇ ਭੈਣਾਂ ਵਾਲਾ ਪਿਆਰ ਰੱਖ ਤੇ ਲਾਲਚ ਨਾ ਕਰ ਕਿਸੇ ਗੱਲ ਦਾ।
ਨਾਲੇ ਪੈਸਿਆਂ ਨੂੰ ਕੀ ਕਰਨਾ, ਸਾਰਿਆਂ ਤੋਂ ਵੱਡਾ ਸਾਨੂੰ ਸਾਰਾ ਤੋਹਫਾ ਮੇਰੇ ਰੱਬ ਨੇ ਦੇ ਦਿੱਤਾ, ਸਾਨੂੰ ਸਾਡੀ ਧੀ ਮਿਲ ਗਈ, ਸਾਨੂੰ ਹੋਰ ਕੀ ਚਾਹੀਦਾ।
ਪੈਸੇ ਪੈਸੇ ਵੀ ਉਹਨਾਂ ਵਿਚਾਰਿਆਂ ਬਥੇਰੇ ਲਾਏ ਆ, ਐਡੇ ਚੰਗੇ ਆ, ਫਿਰ ਰੁਪਈਆ ਲਿਆ ਨੀਗਾ। ਹੈਂ।
ਓਦਾਂ ਕਿਤੇ ਇੱਕ ਕੰਮ ਕਰੀਏ, ਮੈਂ ਨਹੀਂ ਚੱਲ ਕਿਤੇ ਥੋੜੇ ਜਿਹੇ ਕੱਪੜੇ ਬਣਾ ਕੇ ਨਾ ਤੇ ਬਹਾਨੇ ਨਾਲ ਉਹਨਾਂ ਦੇ ਨਿਆਣਿਆਂ ਨੂੰ ਦੇ ਆਈਏ।
ਚਲੋ ਕੋਈ ਗੱਲ ਨਹੀਂ, ਉਹ ਤਾਂ ਸਾਡਾ ਫਰਜ਼ ਬਣਦਾ ਹੀ ਆ।
ਹੈ ਜੇ ਕਿਸੇ ਭੈਣ ਭਰਾ ਨੇ ਕੀਤਾ ਹੋਏ ਨਾ ਤੇ ਉਹਦੀ ਕਸਰ ਨਹੀਂ ਰਹਿਣੀ ਚਾਹੀਦੀ।
ਉਹ ਨਹੀਂ ਨਹੀਂ, ਚੱਲ ਭਾਵੇਂ ਉਹਨੇ ਪੈਸੇ ਨਹੀਂ ਵੀ ਨਾ ਖੜੇ, ਮੈਂ ਕਿਸੇ ਨਾ ਕਿਸੇ ਆਨੇ ਬਹਾਨੇ ਉਹਦੇ ਘਰ ਪੈਸੇ ਘੱਲ ਦੇਣੇ ਆ, ਭਾਵੇਂ ਕੋਈ ਚੀਜ਼ ਹੀ ਨਾ ਲਿਆ ਕੇ ਦੇ ਆਈਏ।
ਨਹੀਂ, ਚਾਹੀਦੀ ਵੀ ਹੈਗੀ ਹੈ।
ਹੱਕ ਨਹੀਂ ਕਿਸੇ ਦਾ ਰੱਖਣਾ ਚਾਹੀਦਾ। ਇੰਨਾ ਹੀ ਬੜਾ ਵਾ ਵੀ ਚਲੋ ਵਿਚਾਰਾ ਉਹਦੇ ਫਰਿਸ਼ਤਾ ਬਣ ਕੇ ਟੱਕਰਿਆ, ਉਹਨੇ ਕੁੜੀ ਬਚਾਤੀ ਸਾਡੀ ਵਿਚਾਰਿਆਂ ਰਲ ਮਿਲ ਕੇ ਦੋਵਾਂ ਜੀਆਂ ਨੇ।
ਤੇ ਹੋਰ।
ਹੈਂ, ਤੇ ਇਹੋ ਜਿਹੇ ਬੰਦਿਆਂ ਥੋੜਾ ਛੱਡਣਾ ਚਾਹੀਦਾ ਵਾ ਸਾਰੀ ਉਮਰ।
ਨਾ ਨਾ, ਅਸੀਂ ਕਦੀ ਵੀ ਨਹੀਂ ਛੱਡਣਾ ਹੈਗਾ।
ਗੁਣ ਨਹੀਂ ਭੁਲਾਉਣਾ ਚਾਹੀਦਾ ਕਦੀ ਵੀ, ਠੀਕ ਆ ਕਿ ਨਹੀਂ? ਨਾਲੇ ਉਹਨੂੰ ਨਵ ਨੂੰ ਕਹਿਣਾ ਸੀ ਵੀ ਤੁਸੀਂ ਰਾਤ ਮੁੜ ਕੇ ਸਾਡੇ ਕੋਲ ਰਿਹੋ ਇੱਥੇ ਆਣ ਕੇ।
ਕਿਹਾ ਤਾਂ ਮੈਂ ਹੈਗਾ ਸੀ, ਹੁਣ ਆਊਗੀ, ਆਈ ਨੂੰ ਜ਼ੋਰ ਜ਼ਾਰ ਪਾ ਕੇ ਰਾਤ ਰੱਖ ਲਾਂਗੇ।
ਚੱਲ ਕੋਈ ਨਹੀਂ, ਆਊ ਤੇ ਫਿਰ ਕਰ ਲਾਂਗੇ ਗੱਲ।
ਬਾਕੀ ਉਹਨੂੰ ਪੁੱਛ ਲਾਂਗੀ ਵੀ ਪੁੱਤ ਆਪਣੇ ਡੈਡੀ ਦੀ ਰੋਟੀ ਬਣਾਈ ਆ? ਜੇ ਤੇ ਬਣਾ ਲਈ ਹੋਊਗੀ ਤੇ ਫੇਰ ਰਹਿ ਪਏਗੀ, ਤੇ ਜੇ ਨਾ ਬਣਾਈ ਫਿਰ ਤੇ ਜਾਣਾ ਹੀ ਪੈਣਾ ਵਾ।
ਉਹ ਚੱਲ ਇਹ ਤਾਂ ਹੁਣ ਉਹਦੀ ਮਰਜ਼ੀ ਆ ਨਾ।
ਚਲੋ ਫਿਰ ਕਰ ਲਈਏ ਕੰਮ ਕਰ, ਫਿਰ ਕੁੜੀ ਆ ਗਈ ਤੇ ਫੇਰ ਘੜੀ ਬਹਿਣਾ ਪੈਣਾ।
ਕਰ ਲਾ ਕਰ ਲਾ ਕਰ ਲਾ, ਮੈਂ ਵੀ ਉਹ ਬਾਹਰ ਸਪਰੇਅ ਵਾਲੇ ਡੇ ਉਧਰ ਹੋਵਾਂ। ਹੈਂ।
ਹੋਵੋ ਹੋਵੋ।
ਜੇ ਮੈਂ ਨਾ ਆਉਂਦਾ ਆਉਣ, ਤੁਸੀਂ ਤਾਂ ਘਰ ਦਾ ਚੇਤਾ ਹੀ ਭੁਲਾਇਆ। ਬੰਦਾ ਆਣ ਕੇ ਰੋਟੀ ਪਾਣੀ ਖਾ ਲੈਂਦਾ।
ਉਹ ਕਮਲਿਆ, ਬੰਦੇ ਇੱਥੇ ਚਾਰ ਖਲੋਤੇ ਸੀ, ਗੱਲਾਂ ਬਾਤਾਂ ਡੇ ਕਰਨ।
ਰੋਟੀ ਤਾਂ ਕਮ ਸੇ ਕਮ ਖਾ ਜਾਇਆ ਕਰੋ ਆਣ ਕੇ।
ਉਹ ਚੱਲ ਰੋਟੀ ਦੀ ਕੋਈ ਗੱਲ ਨੀ, ਰੋਟੀ ਖਾਧੀ ਜਾਣੀ ਸਮਝਾ।
ਤੇ ਨਾਲੇ ਮੇਰੀ ਗੱਲ ਸੁਣੋ, ਅਸੀਂ ਹੁਣ ਜਾਣਾ ਤੇ ਫਿਰ ਕਿੱਦਾਂ ਰੋਟੀ ਮੈਂ ਕਹਾਂ ਨਵਦੀਪ ਨੂੰ ਵੀ ਸ਼ਾਮਾਂ ਦੀ ਲਾਹੜੇ ਚਲ ਮੈਂ ਰਾਤ ਰਹਾਂਗੇ।
ਹਾਂ, ਉਹ ਚੱਲ ਯਾਰ, ਰੋਟੀਆਂ ਦਿੱਤੀਆਂ ਤੇ ਹੈਗੀਆਂ ਹੀ ਆ, ਠੀਕ ਨੀ?
ਆਹੋ,
ਤੇ ਕੋਈ ਗੱਲ ਨੀ, ਉਹਨਾਂ ਨਾਲ ਮੈਂ ਕੰਮ ਚਲਾ ਲੈਣਾ ਵਾ।
ਮੈਂ ਚੱਲ ਰਹਿਵਾਂਗੇ, ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਤੇ ਜਾਣਾ ਕਾਹਤੇ ਆ?
ਹਾਂਜੀ, ਜਾਣਾ ਮੋਟਰਸਾਈਕਲ ਤੇ, ਹੋਰ ਕਾਹਤੇ ਹੁਣ ਜਾਣਾ?
ਤੇਰਾ ਭਲਾ ਹੋ ਜੇ। ਤੇ ਕੱਲ ਪੱਪੂ ਨੂੰ ਕੱਲ ਹੀ ਗੱਡੀ ਦੇਤੀ ਤੂੰ।
ਉਹ ਡੈਡੀ ਕਿੰਨੇ ਦਿਨਾਂ ਦਾ ਉਹਨੇ ਪੁੱਛਿਆ, ਨਾਲੇ ਸਾਡਾ ਪਤਾ ਨਹੀਂ ਨਾ ਵੀ ਜਾਣਾ ਕਿ ਨਹੀਂ।
ਉਹ ਕਮਲਿਆ ਤਾਂ ਗੋਡੇ ਗੋਡੇ ਵੀਹ ਪੈਣ ਡਿਆ ਵਾ, ਹੈਂ? ਕਿੰਨੇ ਕੁ ਲੀੜੇ ਪਾਓਗੇ ਤੇ ਇੱਥੇ ਜਾ ਕੇ ਲਾਓਗੇ, ਬਿਮਾਰ ਹੋਣਾ ਵਾ।
ਕੋਈ ਨਹੀਂ, ਉਹ ਕੋਈ ਨਹੀਂ, ਵੇਖ ਲੈਣਾ, ਛੱਟਾਂ ਹਟਦੀਆਂ ਫੇਰ ਹੀ ਜਾਵਾਂਗੇ। ਉਹ ਨਾਲੇ ਆਹ ਤੇ ਹੈਗਾ, ਉਹਨੇ ਡੈਡੀ ਕਿੰਨੇ ਦਿਨਾਂ ਦਾ ਪੁੱਛਿਆ, ਜੇ ਨਾ ਦਿੰਦੇ ਤੇ ਫਿਰ ਅਗਲੇ ਗੁੱਸਾ ਕਰਨਾ। ਆਪ ਜਿਹੜੀ ਚੀਜ਼ ਦੀ ਲੋੜ ਪਏ ਉਸ ਵੇਲੇ ਲੱਲੀ ਦੀ ਏ।
ਤੇ ਤੂੰ ਉਹਨੂੰ ਕਹਿਣਾ ਨਾ ਮੈਂ ਵੀ ਸਵੇਰੇ ਜਾਣਾ ਵਾ।
ਸਾਡਾ ਪਤਾ ਨਹੀਂ ਨਾ, ਸਲਾਹ ਨਹੀਂ ਨਾ ਬਣੀ ਪਹਿਲਾਂ।
ਹੱਦ ਕੀਤੀ ਆ, ਇਹੋ ਜਿਹੇ ਕੰਮ ਨਾ ਯਾਰ ਕਰਿਆ ਕਰ ਕੱਚੇ ਜੇ।
ਕੋਈ ਨਹੀਂ, ਉਹ ਕੋਈ ਗੱਲ ਨਹੀਂ, ਐਵੇਂ ਨਾ ਤੁਸੀਂ ਫਿਕਰ ਕਰੋ।
ਮੇਰੀ ਗੱਲ ਸੁਣ ਲੈ, ਜੇ ਉੱਥੇ ਰਹਿਣਾ ਵਾ ਨਾ ਤੇ ਕੁੜੀ ਨੂੰ ਤੰਗ ਨਾ ਕਰੀ, ਠੀਕ ਆ? ਐਵੇਂ ਨਾ ਕਰੀ ਵੀ ਹੁਣ ਚੱਲੀਏ ਹੁਣ ਚੱਲੀਏ, ਤੇ ਸਵੇਰੇ ਟਾਈਮ ਨਾਲ ਆ ਜਾਓ ਮੁੜ ਕੇ, ਠੀਕ ਆ ਨਾ?
ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ, ਸਵੇਰੇ ਆ ਜਾਂਗੇ ਟਾਈਮ ਨਾਲ। ਹਾਂਜੀ ਹਾਂਜੀ, ਤੇ ਆਇਓ ਤੁਸੀਂ ਵੀ ਖਾ ਲਓ ਰੋਟੀ।
ਆਹੋ, ਚੱਲ ਜਾ ਫਿਰ। ਉਹ ਯਾਰ ਰੋਟੀ ਯਾਰ, ਮੈਂ ਤੇ ਨਾ ਗੱਲਾਂ ਹੀ ਇਹੋ ਜਿਹੀਆਂ ਸੁਣਾ, ਮੇਰਾ ਢਿੱਡ ਭਰ ਗਿਆ ਉੱਥੋਂ ਤੇ।
ਉਹ ਆ ਜਾਓ ਖਾ ਲਓ। ਹਾਂ ਨਵਦੀਪ, ਚੱਲ ਚੱਲ ਗਾ, ਕਿੰਨਾ ਕੁ ਟਾਈਮ ਲਾਉਣਾ ਈ ਹੋਰ?
ਹਾਂਜੀ।
ਤੇਰੀ ਤਿਆਰੀ ਨਹੀਂ ਹੋਣ ਡਈ ਅਜੇ।
ਪਿੰਦਰ, ਉਦੋਂ ਦੇ ਤੁਹਾਡੇ ਨੀ ਟਸ਼ਨ ਮੁੱਕਣ ਦੇ, ਕਦੀ ਮੇਰੀ ਪੈਂਟ ਪ੍ਰੈਸ ਕਰਦੇ, ਕਦੀ ਮੇਰੀ ਸ਼ਰਟ ਪ੍ਰੈਸ ਕਰਦੇ, ਕਦੀ ਮੈਂ ਆਹ ਨਹੀਂ ਪਾਉਣਾ ਤੇ ਕਦੀ ਮੈਂ ਆਹ ਪਾਉਣਾ ਵਾ।
ਉਹ ਬੱਲੇ ਬੱਲੇ, ਚੱਲ ਗਾ ਛੇਤੀ ਕਰ ਜੋ ਵੀ ਕਰਨਾ ਈ, ਜ਼ਿਆਦਾ ਟਾਈਮ ਨਾ ਲਾਈ।
ਦੋ ਮਿੰਟ ਰੁਕ ਜਾਓ ਹੁਣ। ਨਹੀਂ ਲਾਉਂਦੀ।
ਸਰਨਾ,
ਹਾਂਜੀ।
ਉਹ ਮੈਂ ਕਿਹਾ ਉਹ ਸਬਜ਼ੀ ਲਿਆਂਤੀ, ਉਹ ਤੇ ਸਬਜ਼ੀ ਮੈਂ ਟੰਗਤੀ ਉਹ।
ਚਲ ਕੋਈ ਗੱਲ ਨਹੀਂ।
ਤੇ ਨਵ ਦਾ ਫੋਨ ਆਇਆ ਸੀਗਾ ਤੇ ਉਹ ਤੁਰ ਪਈ, ਉਹ ਆਉਣ ਵਾਲੇ ਹੀ, ਉਹ ਤੇ ਕੰਮ ਕੁਮ ਆਪਣਾ ਛੇਤੀ ਕਰਦਾ।
ਅੱਛਾ, ਤੇ ਤੁਸੀਂ ਮੈਨੂੰ ਪਹਿਲਾਂ ਕਿਉਂ ਨੀ ਦੱਸਿਆ? ਤੇ ਸਾਰਾ ਕੰਮ ਕਰਨ ਵਾਲਾ ਵਾ, ਕੱਪੜੇ ਕਿੱਦਾਂ ਖਲਾਰਾ ਪਿਆ ਵਾ, ਉਹ ਮੈਂ ਧੋਤੇ।
ਤੇ ਮੈਨੂੰ ਤੇ ਆਪ ਉਹਨੂੰ ਹੁਣ ਫੋਨ ਕੀਤਾ ਵਾ ਵੀ ਆਪਾਂ ਤੁਰ ਪਏ ਆ।
ਚਲ ਠੀਕ ਆ, ਕੋਈ ਨੀ, ਮੈਂ ਦਾਦਾ ਕੰਮ ਨਿਬੇੜ ਲੈਣੀ ਆ।
ਆਹੋ, ਤੇ ਆਂਦੀ ਵੀ ਜ਼ਿਆਦਾ ਨਾ ਕੋ ਕਰਿਓ, ਰੋਟੀ ਪਾਣੀ ਦਾ ਨਾ ਕਰਿਓ। ਤੇ ਮੈਂ ਉਹਦਾ ਲੈਣਤੀ ਆ, ਮੈਂ ਕੋਈ ਨਹੀਂ, ਤੁਸੀਂ ਆਓ ਤਾਂ ਸਹੀ, ਰੋਟੀ ਤੇ ਖਵਾਲਣੀ ਆ।
ਚਲ ਕੋਈ ਨੀ, ਜ਼ਿਆਦਾ ਕਿਉਂ ਨਾ ਕਰਿਓ, ਹੁਣ ਇੰਨੇ ਚਿਰ ਆਉਣਾ ਵਾ, ਕੰਮ ਤੇ ਕਰਨਾ ਹੀ ਆ।
ਆਹੋ, ਤੇ ਤੂੰ ਕਰ ਲੈ ਆਪਣਾ ਕੰਮ ਕਰ ਜਲਦੀ।
ਮੈਂ ਕੰਮ ਕਰ ਲੈਣੀ ਪਹਿਲਾਂ, ਬਾਅਦ ਚ ਸਬਜ਼ੀ ਦਾ ਕਰ ਲੈਣੀ ਆ।
ਠੀਕ ਆ।
ਹੂੰ। ਹਾਏ, ਕਿੰਨੇ ਕੰਮ ਕਰਨ ਵਾਲੇ ਆ। ਸ਼ਦੈਣਾ ਨੂੰ ਪਹਿਲਾਂ ਦੱਸਦੀ ਕਿੱਦਾਂ ਮੈਂ ਡਰਾਇੰਗ ਰੂਮ 'ਚ ਕੱਪੜੇ ਪਾਏ ਆ, ਉਹ ਚੁੱਕਣ ਵਾਲੇ ਆ, ਝਾੜੂ ਮਾਰਨ ਵਾਲਾ ਵਾ, ਪੋਚਾ ਮਾਰਨ ਵਾਲਾ ਵਾ, ਕੀ ਕਰਾਂ ਦੱਸ। ਹੁਣ ਛੇਤੀ ਛੇਤੀ ਕੰਮ ਨਿਬੇੜਨਾ ਪਹਿਲਾਂ, ਝਾੜੂ ਪੋਚੇ ਦਾ ਕਰ ਲੈਣੀ ਆ, ਰੋਟੀ ਮੈਂ ਬਾਅਦ ਚ ਬਣਾਉਣੀ ਕਿਤੇ ਹੁੰਦਿਆਂ ਨੂੰ।
ਮੈਂ ਛੇਤੀ ਛੇਤੀ ਹੁਣ ਖਲਾਰਾ ਚੁੱਕਾਂ। ਹਾਏ ਕਿੰਨਾ ਖਲਾਰਾ ਪਿਆ ਵਾ। ਮੈਂ ਵੀ ਦੱਸ ਹੁਣ ਦੱਸਿਆ ਵਾ, ਪਹਿਲਾਂ ਇੱਕ ਦਿਨ ਦੱਸ ਦਿੰਦੇ ਨਾ, ਚਲ ਬੰਦਾ ਟਾਈਮ ਨਾਲ ਖਲਾਰਾ ਚੁੱਕ ਲੈਂਦਾ ਵਾ, ਕੰਮ ਕੁਮ ਮੁੱਕ ਜਾਂਦਾ ਟਾਈਮ ਨਾਲ, ਬੰਦਾ ਰੋਟੀ ਪਾਣੀ ਕਰ ਲੈਂਦਾ ਆਉਣ ਤੋਂ ਪਹਿਲਾਂ ਪਹਿਲਾਂ।
ਆ ਗਏ ਆ ਪ੍ਰਾਹੁਣੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਨਾ ਠੀਕ ਠਾਕ?
ਹੋਰ ਸੁਣਾਓ?
ਹਾਂਜੀ ਵਧੀਆ।
ਤੁਹਾਨੂੰ ਡਿੱਕਣ ਦਾ ਸਰਨ।
ਹਾਂਜੀ।
ਆ ਵੇ ਕੌਣ ਆਇਆ ਵਾ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ,
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ।
ਹੋਰ ਸੁਣਾਓ, ਵਧੀਆ ਸਭ ਠੀਕ ਠਾਕ?
ਬਸ ਵਧੀਆ ਭਾਜੀ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਜੀ ਵਧੀਆ, ਸਾਰੇ ਵਧੀਆ ਠੀਕ ਠਾਕ।
ਹੋਰ ਘਰੇ ਸਭ ਠੀਕ ਆ? ਹੋਰ ਨਾ ਤੂੰ ਸੁਣਾ ਠੀਕ ਆ?
ਹਾਂਜੀ ਵੀਰ ਜੀ, ਸਭ ਠੀਕ ਠਾਕ। ਤੇ ਬੱਚੇ ਕਿੱਥੇ ਚਲ ਗਏ ਆ?
ਬੱਚੇ ਉਹ ਅੱਜ ਗਏ ਆ ਸਕੂਲੇ, ਗਏ ਥੋੜੀ ਲੇਟ ਅੱਜ ਤੇ ਗਏ ਆ ਸਕੂਲੇ।
ਆਹ ਪਾਣੀ ਪੀ।
ਉਹਨਾਂ ਨੂੰ ਸੱਦਿਆ ਸੀ ਅੱਜ, ਅਸੀਂ ਤੇ ਕਿਹਾ ਛੁੱਟੀ ਹੋਣੀ ਆ, ਪਰ ਨਹੀਂ,
ਆਹਾਂ,
ਕਿਉਂ ਛੁੱਟੀ ਕਰ ਦਿੰਦੇ ਸਗੋਂ ਅੱਜ ਦਾ ਦਿਨ ਬੱਚਿਆਂ ਨੂੰ ਤੇ
ਉਦਾਂ ਹੀ ਲੇਟ ਕਿਹਾ ਉਹਨਾਂ ਨੇ ਆਉਣ ਨੂੰ, ਤੇ ਜਲਦੀ ਛੁੱਟੀ ਵੀ ਆਂਦੀ ਜਲਦੀ ਹੋ ਜਾਣੀ।
ਕਈਆਂ ਸਕੂਲਾਂ 'ਚ ਇਦਾਂ ਹੀ ਕਰਦੇ ਨੇ, ਲੇਟ ਲਾ ਦਿੰਦੇ ਸਕੂਲ ਤੇ ਛੁੱਟੀ ਨਹੀਂ ਕਰਦੇ ਹੈਗੇ।
ਉਦਾਂ ਹੀ ਗਏ ਆ, ਯੂਨੀਫਾਰਮ ਨਹੀਂ ਪਾਈ, ਉਦਾਂ ਹੀ ਗਏ, ਨਾ ਬੈਗ ਖੜਿਆ ਨਾਲ, ਬਸ
ਸਗੋਂ ਨਿਆਣ।
ਅੱਛਾ, ਠੀਕ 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 ਆ।
ਉਦਾਂ ਹੀ ਗਏ ਆ ਕਿ।
ਠੀਕ ਠੀਕ ਆ।
ਹੋਰ ਮੀਂਹ ਮੂੰਹ ਦੀ ਸੁਣਾਓ, ਪੈਂਦੇ ਆ?
ਹਾਂਜੀ ਮੀਂਹ ਪੈਂਦੇ ਆ। ਹੋਰ ਤੁਸੀਂ ਸੁਣਾਓ ਕਿੱਦਾਂ ਝੋਨੇ ਝਾਨੇ ਠੀਕ ਆ?
ਹਾਂ ਠੀਕ ਨੇ, ਬਸ ਹੁਣ ਰਹਿ ਗਈਆਂ ਸਪਰੇਵਾਂ ਕਰਨ ਵਾਲੀਆਂ, ਖਾਦਾਂ ਖੁਦਾਂ ਪਹਾੜੀਆਂ ਨੇ।
ਠੀਕ ਆ ਠੀਕ ਆ।
ਹੂੰ,
ਤੇ ਹੋਰ ਕਾਰੋਬਾਰ ਬਾਕੀ?
ਵਧੀਆ ਕਾਰੋਬਾਰ ਹੀ, ਹੋਰ ਕੀ ਕਰਨਾ, ਖੇਤੀਬਾੜੀ ਹੈ, ਠੀਕ ਚੱਲੀ ਜਾਂਦਾ।
ਚਲੋ ਵਧੀਆ ਵਧੀਆ ਵਧੀਆ।
ਹੂੰ।
ਹੋਰ ਨਾ ਤੂੰ ਹੋ ਆਈ ਆ ਪਿੰਡੋਂ?
ਨਹੀਂ ਭਾਬੀ ਜੀ, ਪਿੰਡ ਹਾਲੇ ਮੈਂ ਜਾਣਾ ਵਾ। ਪਹਿਲਾਂ ਮੈਂ ਤੁਹਾਡੇ ਕੋਲ ਆਈ ਆ ਤੇ ਇੱਥੋਂ ਹੋ ਕੇ ਫਿਰ ਉੱਥੇ ਜਾਵਾਂਗੀ।
ਠੀਕ ਆ। ਤੇ ਹੋਰ ਹੁਣ ਘਰ ਸਭ ਠੀਕ ਠਾਕ ਨੇ?
ਹਾਂਜੀ, ਸਭ ਠੀਕ ਵਧੀਆ।
ਚਲੋ ਵਧੀਆ ਚਾਹੀਦਾ।
ਤੇ ਮੈਂ ਸਗੋਂ ਕਹਿੰਦੀ ਹਾਂ ਵੀ ਬੱਚੇ ਘਰ ਹੋਣੇ ਆ, ਤੇ ਵੀਰ ਜੀ ਕਹਿੰਦੇ ਅੱਜ ਉਹਨਾਂ ਨੇ ਲੇਟ ਸਕੂਲ ਲਾ ਲਿਆ ਵਾ।
ਉਹਨਾਂ ਨੇ ਸਕੂਲ ਲੇਟ ਕੀਤਾ, ਉਹ ਛੁੱਟੀ ਨਹੀਂ ਕੀਤੀ।
ਸਗੋਂ ਕਰ ਦਿੰਦੇ ਹਨਾ, ਕੀ ਪੜਾਉਣਾ ਨਿਆਣਾ।
ਕਈ ਸਕੂਲਾਂ 'ਚ ਇਦਾਂ ਹੀ ਆ, ਛੁੱਟੀ ਕੀਤੀ ਆ ਤੇ ਇਹਨਾਂ ਦੇ ਸਕੂਲ ਦਸ ਵਜੇ ਕਰਦੇ ਤੇ ਆਪ ਖਿਜਣ ਡਏ ਹਾਂ ਵੀ ਬੰਦਾ ਕਿਸੇ ਵੇਲੇ ਨਾ ਕਿਤੇ ਜਾਣਾ ਹੀ ਪੈ ਜਾਂਦਾ, ਪ੍ਰੋਗਰਾਮ ਹੋ ਜਾਂਦਾ ਕੋਈ।
ਉਹੀ ਨਾ, ਅਗਮ ਨੂੰ ਛੁੱਟੀ ਮੈਂ ਆਖਣੀ ਆ ਵੀ ਇਹਨਾਂ ਨੇ ਵੀ ਛੁੱਟੀ ਹੋਣੀ ਆ, ਤੇ ਮੈਨੂੰ ਇੱਥੇ ਆਣ ਕੇ ਪਤਾ ਲੱਗਾ ਵਾ।
ਹਾਂਜੀ, ਨਹੀਂ ਨਹੀਂ, ਉਹਨਾਂ ਨੇ ਸਕੂਲ ਲੇਟ ਕਰਤਾ ਸੀਗਾ।
ਤੇ ਇੰਨੇ ਕੁ ਟਾਈਮ 'ਚ ਕੀ ਪੜਾਉਣਾ ਉਹਨਾਂ ਨੇ?
ਕੀ ਪਤਾ ਕੀ ਕਰਨਾ ਕੀ ਕੱਢਣਾ ਉਹਨਾਂ ਨੇ।
ਸਗੋਂ ਛੁੱਟੀ ਕਰ ਦਿੰਦੇ, ਨਿਆਣੇ ਵੀ ਖੁਸ਼ ਹੋ ਜਾਂਦੇ।
ਹਾਂਜੀ।
ਤੂੰ ਸਰ ਨੇ ਚਾਹ ਬਣਾ ਫਿਰ।
ਨਹੀਂ ਭਾਬੀ ਜੀ, ਚਾਹ ਹਾਲੇ ਰਹਿਣ ਦਿਓ, ਪਹਿਲਾਂ ਮੇਰਾ ਤਾਂ ਰੱਖੜੀ ਬੰਨ੍ਹ ਹੀ ਲਈਏ ਹਾਂ।
ਬਣਾਉਣੀ ਆ। ਚੱਲ ਵੇਖ ਲੈ, ਜੇ ਰੱਖੜੀ ਬੰਨੀ ਰੱਖੜੀ ਬੰਨ ਲਾ ਫਿਰ।
ਚੱਲ ਫਿਰ ਬਾਅਦ ਚ ਬਣਾ ਲਈ।
ਤੇ ਵੀਰ ਜੀ, ਆਹ ਰੱਖੜੀਆਂ ਕਿੰਨੇ ਬੰਨੀਆਂ ਵਾ?
ਇਹ ਉਹ ਚਾਚੇ ਦੀਆਂ ਕੁੜੀਆਂ ਆ ਗਈਆਂ ਸੀ ਸਵੇਰੇ।
ਅੱਛਾ ਅੱਛਾ, ਠੀਕ ਆ।
ਹੂੰ, ਉਹ ਬਣ ਗਈਆਂ।
ਨੂੰ ਨਾ ਵਾ ਆਪਾਂ ਕਿੰਨੇ ਦਿਨਾਂ ਦੇ ਡਿੱਕਣ ਦੇ ਆ ਵੀ ਆਉਣਾ ਆਉਣਾ, ਤੇ ਤੂੰ ਅੱਜ ਦੱਸ ਕੇ ਨਹੀਂ ਆਈ। ਘਰੋਂ ਨਿਕਲ ਕੇ ਫੇਰ ਫੋਨ ਕੀਤਾ ਵੀ ਆਪਾਂ ਤੁਰ ਪਏ ਆ।
ਵੀਰ ਜੀ ਚਾਣਚੱਕ ਹੀ ਸਲਾਹ ਬਣੀ, ਤੁਹਾਨੂੰ ਪਤਾ ਤੇ ਹੈਗਾ ਵਾ ਹੁਣ ਸਾਰੀ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਆ, ਤੇ ਮੈਂ ਅੱਜ ਫ੍ਰੀ ਹਾਂ ਤੇ ਮੈਂ ਚਲ ਰੱਖੜੀ ਬੰਨ੍ਹ ਆਉਂਦੀ ਆ।
ਚਲੋ ਵਧੀਆ ਕੀਤਾ ਤਾਂ ਆ ਗਈ ਆ।
ਹਾਂਜੀ
ਚੱਲ ਫਿਰ ਮੈਂ ਚਾਹ ਬਣਾ ਕੇ ਲਿਆਉਣੀ ਆ।
ਆ ਚਾਹ ਬਣਾ ਨਾ ਇੱਧਰ ਆ।
ਹਾਂਜੀ ਵੀਰ ਜੀ।
ਆ ਲੈ।
ਵੀਰ ਜੀ ਇਹਨਾਂ ਦੀ ਨਹੀਂ ਲੋੜ ਹੈ ਕਿ ਮੈਂ ਪੈਸੇ ਥੋੜੀ ਨਾ ਲੈਣ ਆਈ ਆ, ਥੋੜੇ ਕਰ ਦਿਓ ਫਿਰ ਮੈਨੂੰ।
ਕਿਉਂ ਲੋੜ ਕਿਉਂ ਨਹੀਂ? ਫੜ। ਥੋੜੇ ਜਿਹਾ ਫੜ।
ਭਾਬੀ ਜੀ ਆ ਇੰਨੇ ਪੈਸੇ ਨਹੀਂ ਮੈਂ ਲੈਣੇ ਹੈਗੇ, ਮੈਨੂੰ ਪੰਜ ਸੌ ਬੜਾ ਪਿਆ, ਬਾਕੀ ਤੁਸੀਂ ਰੱਖੋ ਸਾਂਭ ਕੇ।
ਹਾਂਜੀ। ਨਾ ਨਾ ਰੱਖ, ਵੀਰ ਤੇਰੇ ਨੇ ਦਿੱਤੇ ਨਾ, ਰੱਖ ਇਹਨਾਂ ਨੂੰ। ਤੇਰਾ ਰਿਸ਼ਤੇਦਾਰ ਨੇ ਸੂਟ ਵੀ ਬਣਾ ਕੇ ਰੱਖਿਆ ਵੀਰ ਤੇਰੇ ਨੇ।
ਹਾਏ ਤੇ ਫਿਰ ਆਹ ਰਹਿਣ ਦੇਣੇ ਸੀ ਨਾ ਤੁਸੀਂ।
ਕੋਈ ਨੀ ਕੋਈ ਨੀ, ਤੂੰ ਇੰਨਾ ਚਿਰ ਆਈ ਆਂ, ਤੂੰ ਕਿਹੜਾ ਰੋਜ਼ ਤੁਰੀ ਆ।
ਨਾਲੇ ਵੀਰ ਜੀ ਕਹਿੰਦੇ ਸੀ ਦੂਜੀਆਂ ਦੀਦੀਆਂ ਵੀ ਆਈਆਂ, ਤੁਸੀਂ ਉਹਨਾਂ ਨੂੰ ਵੀ ਦਿੱਤੇ ਹੋਣੇ ਆ।
ਕੋਈ ਗੱਲ ਨੀ, ਤੂੰ ਨਾਲੇ ਸ਼ਦਾਨੇ ਪਹਿਲਾਂ ਦੱਸਦੀ ਆ ਸਾਨੂੰ, ਤੂੰ ਫੋਨ ਨੀ ਕੀਤਾ, ਤੂੰ ਚਾਂ ਚੱਕ ਆਉਣ ਲੱਗਿਆ ਕੀਤਾ ਵਾ, ਨਾ ਕੋਈ ਸਫਾਈ ਕੀਤੀ ਆ, ਨਾ ਕੋਈ ਸਬਜ਼ੀ ਸੁਬਜ਼ੀ ਦਾ ਹੋਇਆ ਵਾ।
ਤੇ ਕੋਈ ਗੱਲ ਨਹੀਂ, ਇਹ ਕਿਹੜਾ ਓਪਰਾ ਘਰ ਆ, ਸਾਡਾ ਆਪਣਾ ਘਰ ਆ, ਤੇ ਇਹਦੇ ਵਿੱਚ ਕਿਹੜੀ ਗੱਲ ਦੱਸਣ ਦੀ। ਮੇਰੀ ਵੀ ਤੁਹਾਨੂੰ ਮੈਂ ਦੱਸਣ ਦੀ ਸਲਾਹ ਅਚਾਨਕ ਹੀ ਬਣ ਗਈ ਹੈ।
ਚੱਲ ਤੂੰ ਤੇ ਚੱਲ ਕੋਈ ਨੀ, ਪਰ ਭਾਜੀ ਪਹਿਲੀ ਵਾਰੀ ਆਇਆ ਵਾ ਨਾ, ਅਗਲਾ ਕੀ ਸੋਚਦਾ ਹੋਊਗਾ ਮਨ 'ਚ।
ਉਹ ਨਹੀਂ ਇੱਦਾਂ ਦੇ ਹੈਗੇ, ਉਹ ਨਹੀਂ ਕੁਝ ਵੀ ਸੋਚਦੇ, ਤੁਸੀਂ ਨਾ ਇੱਦਾਂ ਦੀ ਟੈਨਸ਼ਨ ਲਓ। ਤੇ ਸਗੋਂ ਬੱਚਿਆਂ ਨੂੰ ਛੁੱਟੀ ਕਰਾ ਲੈਂਦੇ ਤੁਸੀਂ।
ਛੁੱਟੀ ਕੀ ਕਰਾਉਣੀ ਸੀ, ਸਾਨੂੰ ਪਹਿਲਾਂ ਦੱਸਿਆ ਹੁੰਦਾ ਤੇ ਅਸੀਂ ਕਰਾ ਲੈਂਦੇ ਛੁੱਟੀ। ਆਪਾਂ ਕਹਿੰਦੇ ਵੀ ਚੱਲ ਕੋਈ ਗੱਲ ਨੀ ਆ, ਹਨਾ, ਘੜੀ ਆਪੇ ਉੱਥੇ ਵੀ ਖੇਡ ਖੁਡਾਉਣਗੇ ਸਕੂਲੇ।
ਮੈਂ ਆਖਣੀ ਚਲ ਉਹਨਾਂ ਨਾਲ ਵੀ ਮਿਲ ਲਾਂਗੀ, ਤੇ ਉਹਨਾਂ ਨੇ ਕਹਿਣਾ ਭੂਈ ਮਗਰੋਂ ਹੀ ਹੋ ਕੇ ਚਲ ਗਈ ਏ।
ਤੇ ਭੂਈ ਪਹਿਲਾਂ ਦੱਸ ਦਿੰਦੀ ਤੇ ਅਸੀਂ ਉਹਨੂੰ ਛੁੱਟੀ ਕਰਾ ਲੈਂਦੇ।
ਮੈਂ ਵੀ ਨਾ ਕੰਮ ਕੁਮ ਕਰਕੇ ਫ੍ਰੀ ਹੋਈ ਹਾਂ ਤੇ ਪਿੰਦਰ ਵੀ ਕਹਿੰਦੇ ਸੀ ਮੈਨੂੰ ਕੋਈ ਕੰਮ ਨਹੀਂ ਹੈਗਾ, ਤੇ ਫਿਰ ਮੈਂ ਉਹਨਾਂ ਨੂੰ ਕਿਹਾ ਆਪਾਂ ਚੱਲੀਏ, ਤੇ ਕਹਿੰਦੇ ਚਲੋ ਚੱਲ ਜਾਂਦੇ ਆ, ਤੇ ਤਾਂ ਕਰਕੇ ਆਹ ਵਾਲਾ ਚੱਕਰ ਬਣਿਆ ਜੇ, ਨਹੀਂ ਤੇ ਉੱਦਾਂ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਆਉਣਾ ਸੀ।
ਠੀਕ ਆ, ਮੈਂ ਕਿਹਾ ਚੱਲ ਹਨਾ ਪਹਿਲਾਂ ਪਤਾ ਹੁੰਦਾ ਤੇ ਬੰਦਾ ਟਾਈਮ ਨਾਲ ਕੰਮ ਕੁਮ ਮੁਕਾ ਲੈਂਦਾ ਵਾ, ਰੋਟੀ ਪਾਣੀ ਦਾ ਕਰ ਲੈਂਦਾ।
ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਕਰਾਉਣੀ ਆ ਨਾ।
ਨਹੀਂ ਨਹੀਂ ਕੋਈ ਗੱਲ ਨੀ, ਤੂੰ ਬਹਿ ਜਾ, ਮੈਂ ਕਰ ਲੈਣਾ। ਚੱਲ ਕੋਈ ਨੀ, ਮੈਂ ਚਾਹ ਬਣਾ ਕੇ ਲਿਆਉਣੀ ਆ, ਬਾਅਦ ਚ ਬਹਿ ਲਾਂਗੇ ਉੱਥੇ ਤੇ ਮੁੜ ਕੇ ਬਾਅਦ ਚ ਰੋਟੀ ਦਾ ਕਰ ਲਾਂਗੇ।
ਹਾਂਜੀ ਚਲੋ ਕੋਈ ਗੱਲ ਨਹੀਂ, ਠੀਕ ਆ।
ਠੀਕ ਆ ਨਾ? ਹੂੰ ਚੱਲ ਕੋਈ ਨੀ, ਇਹ ਪੈਸੇ ਫੜ ਲੈ ਤੂੰ, ਰੱਖ ਲੈ ਆਪਣੇ ਕੋਲ, ਉੱਥੇ ਬਹਿ ਜਾ ਘੜੀ ਜਾ, ਬਹਿ ਉੱਥੇ ਵੀਰੂ ਨਾਲ ਲਾਗੇ, ਮੈਂ ਆਉਣੀ ਚਾਹ ਬਣਾ ਕੇ। ਨਵ ਗੱਲ ਸੁਣ ਮੇਰੀ।
ਹਾਂਜੀ ਭਾਬੀ ਜੀ।
ਮੈਂ ਕਿਹਾ ਸੱਚ ਸੱਸ ਵੇਲੇ ਤੇਰੇ ਪੁੱਛਿਆ ਨੀ ਗਾ, ਕੀ ਬਣਿਆ ਉਹਦਾ?
ਉਹਦਾ ਕੀ ਬਣਨਾ ਸੀ, ਜਿੱਦਾਂ ਦੇ ਉਹਨੇ ਕੰਮ ਕੀਤੇ ਸੀ, ਜੇਲ੍ਹ 'ਚ ਬੈਠੀ ਆ ਉਹ ਤੇ।
ਹਾਂ ਤੇ ਕੋਈ ਗਿਆ ਮਿਲਣ ਮੁਲਣ ਨੂੰ ਕਿ ਨਹੀਂ ਗਿਆ?
ਪਤਾ ਨਹੀਂ ਮੈਨੂੰ ਕੋਈ ਮਿਲਣ ਗਿਆ ਕਿ ਨਹੀਂ ਗਿਆ, ਜਿੰਨੇ ਸਾਰੇ ਜਣੇ ਅੱਕੇ ਸੀ ਨਾ, ਮੈਨੂੰ ਨਹੀਂ ਲੱਗਦਾ ਕੋਈ ਗਿਆ ਹੋਊਗਾ।
ਅੱਛਾ, ਤੇ ਕਿੱਦਾਂ ਹੁਣ ਫਿਰ ਉਹਨੂੰ ਸਜ਼ਾ ਸੁਜ਼ਾ ਹੋਊਗੀ?
ਉਹ ਤੇ ਫਿਰ ਭਾਬੀ ਜੀ ਹੁਣ ਹੋਣੀ ਆ, ਹਾਲੇ ਪਤਾ ਨਹੀਂ ਕਹਿੰਦੇ ਕੋਈ ਜ਼ਮਾਨਤ ਜਮੂਨਤ ਲੱਗੂਗੀ ਤੇ ਫਿਰ ਪਤਾ ਨਹੀਂ ਕੀ ਬਣਦਾ ਉਹਨਾਂ ਨਾਲ ਕੀ ਨਹੀਂ ਬਣਦਾ, ਮੈਨੂੰ ਨਹੀਂ ਇਹ ਚੀਜ਼ ਬਾਰੇ ਪਤਾ ਇੰਨਾ।
ਹਾਂ ਉਹ ਤੇ ਵੇਖ ਲਾ ਕਿੱਦਾਂ ਦੀ ਹੈਗੀ ਜਨਾਨੀ ਹੈਗੀ, ਤੇ ਸਾਰੇ ਪਿੰਡ 'ਚ ਥੂ ਥੂ ਹੋਣ ਡਈ ਹੋਣੀ ਆ।
ਤੇ ਹੋਣੀ ਹੈ, ਸਾਰੇ ਜਣੇ ਬੇਇੱਜ਼ਤੀ ਕਰਨ ਦੇ ਨਾਲੇ ਉਹਨਾਂ ਦੀ ਕਰਨ ਦੇ ਨਾਲ ਸਾਡੀ ਕਰਨ ਦੇ, ਸਾਡਾ ਵੀ ਤੇ ਓਨਾ ਹੀ ਨਾਂ ਵੱਜਣਾ ਵਾ ਨਾ।
ਉਹ ਤੇ ਫਿਰ ਪੁੱਤ ਘਰ ਦਾ ਜੀ ਆ ਤੁਸੀਂ, ਤੇ ਫਿਰ ਹੋਣੀ ਆ ਸਾਰਿਆਂ ਦੀ।
ਉਹੀ ਨਾ, ਉਹਨਾਂ ਨੂੰ ਆਹ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਹੁਣ ਭਾਵੇਂ ਫਿਰ ਵੀ ਜਿੱਦਾਂ ਦੇ ਮਰਜ਼ੀ, ਪਰ ਹੈਗੇ ਤੇ ਸਾਡੇ ਹੀ ਆਣਾ। ਏਦਾਂ ਬੰਦਾ ਕਰਦਾ ਚੰਗਾ ਥੋੜੀ ਲੱਗਦਾ ਵਾ।
ਤੇ ਹੁਣ ਤੇ ਜੇ ਤੂੰ ਜਿੱਦਣ ਤੂੰ ਗਈ ਹਾਂ ਤੇ ਉਦਣ ਵੀ ਤੇਰੇ ਨਾਲ ਮਾੜੀ ਚੰਗੀ ਕਰਦੀ ਸੀ ਕਿ ਜਾਂ ਫਿਰ ਕਰਦੀ ਸੀ ਵੀ ਨਹੀਂ ਮੇਰੇ ਤੋਂ ਗਲਤੀ ਹੋਈ ਹੈ?
ਗਲਤੀ ਨਹੀਂ ਉਹਨਾਂ ਨੇ ਆਪਣੀ ਮੰਨੀ ਹੈਗੀ। ਅੱਗੋਂ ਤੇ ਉਹ ਕਹਿੰਦੇ ਹਾਂ ਮੈਂ ਕੀਤਾ, ਜਾਓ ਕਰ ਲਓ ਜੋ ਤੁਸੀਂ ਕਰਨਾ ਵਾ।
ਹਾਂ, ਏਡੀ ਅੰਤਰੀ ਬੁੱਢੀ ਆ ਉਹ।
ਤੇ ਹੋਰ ਇਦਾਂ ਦੇ ਹੀ ਆ ਉਹ।
ਵਾਹ, ਚੱਲ ਇਹੋ ਜਿਹੀ ਨੂੰ ਫਿਰ ਸਜ਼ਾ ਹੀ ਮਿਲਣੀ, ਹੋਰ ਕੀ ਬਣਨਾ ਫਿਰ, ਮਰਨਾ ਹੀ ਇਹੋ ਜਿਹਿਆਂ ਨੇ।
ਤੇ ਹੋਰ ਨਾਲੇ ਜੇ ਕੋਈ ਗਾਂਹ ਵੀ ਕੋਈ ਇਹੋ ਜਿਹਾ ਸੋਚੂਗਾ ਨਾ ਉਹਨਾਂ ਵੱਲ ਵੇਖ ਕੇ, ਤੇ ਇਹ ਕੰਮ ਨਾ ਕਰੂਗਾ।
ਆਹੋ, ਤੇ ਫਿਰ ਜਦੋਂ ਸੋਚ ਕੇ ਕਰੂਗਾ, ਕੋਈ ਵੀ ਕਰੂਗਾ ਇਹੋ ਜਿਹਾ ਕੰਮ ਤੇ।
ਤੇ ਹੋਰ, ਕਿਉਂਕਿ ਸਜ਼ਾ ਤੇ ਮਿਲਦੀ ਆ ਮਾੜੇ ਕੰਮ ਦੀ।
ਚੱਲ ਕੋਈ ਨਹੀਂ, ਤੂੰ ਨੀ ਟੈਨਸ਼ਨ ਲੈਣੀ, ਤੂੰ ਆਪਣਾ ਘਰ ਸਾਂਭ, ਤੇਰੇ ਨਾਲ ਤੇ ਠੀਕ ਰਹਿੰਦੇ ਆ ਨਾ ਸਾਰੇ।
ਹਾਂਜੀ, ਨਹੀਂ ਨਹੀਂ, ਮੇਰੇ ਨਾਲ ਤੇ ਠੀਕ ਰਹਿੰਦੇ ਨੇ, ਕਿਉਂਕਿ ਪਿੰਦਰ ਦਾ ਤੇ ਡੈਡੀ ਦਾ ਤੇ ਪਹਿਲਾਂ ਵੀ ਨਹੀਂ ਕੋਈ ਕਸੂਰ ਹੈਗਾ, ਤੇ ਮੰਮੀ ਹੀ ਤੇ ਮੰਮੀ ਹੁਣ ਵਿੱਚ ਹੈ ਨਹੀਂ ਆ।
ਆਹੋ ਤੇ ਬਸ ਠੀਕ ਆ। ਆਹੋ, ਤੇ ਨਨਾਣ ਤੇਰੀ ਉਹਦੇ ਨਾਲ ਅੰਕਲ ਕਹਿਣ ਡੇ ਸੀ ਵੀ ਉਹ ਮਰ ਗਈ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਆਪਣੇ ਹੁਣ ਘਰ ਨਾਲ ਨਾਲ ਰਹਿਣਾ ਵਾ, ਕਿਸੇ ਦੀ ਕੋਈ ਹਨਾ ਕਰਦੇ ਆ ਕੋਈ ਗੱਲ, ਕੋਈ ਗੱਲ ਨਹੀਂ, ਹੋਰ ਪਰੇ ਕਰਨੀ, ਤੂੰ ਕੋਈ ਟੈਨਸ਼ਨ ਟੁਨਸ਼ਨ ਨਹੀਂ ਲੈਣੀ।
ਹਾਂਜੀ, ਕੋਈ ਗੱਲ ਨਹੀਂ ਭਾਬੀ ਜੀ, ਬਣਾ ਲਓ ਫਿਰ ਤੁਸੀਂ।
ਹੂੰ, ਨਾਲੇ ਤੂੰ ਆਪਣੇ ਦੱਸਿਆ ਵਾ ਘਰ ਵਾਲੇ ਨੂੰ ਵੀ ਕੀ ਟਾਈਮ ਟੂਮ?
ਹਾਂਜੀ, ਮੈਂ ਦੱਸਿਆ ਵਾ ਤੇ ਬੜੇ ਖੁਸ਼ ਹੋਏ ਸੀ।
ਚੱਲ ਵਧੀਆ, ਚੱਲ ਕੋਈ ਨਹੀਂ, ਬਹਿ ਫਿਰ ਮੈਂ ਲਿਆਉਣੀ ਚਾਹ ਬਣਾ ਕੇ ਨਾ।
ਠੀਕ।
ਜਿੰਨਾ ਤੁਸੀਂ ਕੀਤਾ ਨਾ ਸਾਡੇ ਨਾਲ, ਇੰਨਾ ਅੱਜ ਕੱਲ੍ਹ ਕੋਈ ਕੋਈ ਕਰਦਾ ਏ। ਨੇ ਸਭ ਮਤਲਬੀ ਹੁੰਦੇ ਨੇ।
ਚਲੋ ਭਾਜੀ, ਅਸੀਂ ਕੀ ਕਰਨਾ ਵਾ, ਉਹ ਰੱਬ ਕਰਨ ਵਾਲਾ ਵਾ।
ਲੋਕਾਂ 'ਚ ਨਾ ਇਨਸਾਨੀਅਤ ਹੈ ਹੀ ਨਹੀਂ ਜੇ ਸੱਚ ਪੁੱਛੋ ਤੇ।
ਨਹੀਂ, ਉਹ ਤੇ ਸਹੀ ਗੱਲ ਆ, ਪਰ ਹੁਣ ਅਸੀਂ ਆਪਣੇ ਸਾਹਮਣੇ ਨਹੀਂ ਨਾ ਇਹ ਕੰਮ ਹੁੰਦਾ ਵੇਖ ਸਕਦੇ।
ਆਹੋ, ਨਹੀਂ ਇਹ ਤੇ ਹੈ।
ਹਾਂਜੀ।
ਕਈ ਵੇਖ ਕੇ ਵੀ ਨਹੀਂ ਜੇ ਜਾਂਦੇ ਹੈਗੇ, ਇਹੋ ਜਿਹੇ ਵੀ ਹੈਗੇ ਜੇ।
ਚਲੋ ਉਹ ਆਪਣੀ ਆਪਣੀ ਸੋਚਣੀ ਆ ਜੀ।
ਹੂੰ ਤੇ ਬਾਕੀ ਕੋਈ ਨਹੀਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏਗੀ ਨਾ ਕਿਸੇ ਕਿਸਮ ਦੀ, ਤੇ ਮੇਰੇ ਨਾਲ ਤੁਸੀਂ ਗੱਲ ਕਰਿਓ, ਐਵੇਂ ਝਿਜਕਿਓ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਠੀਕ ਆ ਨਾ?
ਹਾਂ, ਨਹੀਂ ਨਹੀਂ
ਅਸੀਂ ਭੈਣ ਭਰਾ ਵਾਂ, ਇਹ 'ਚ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ, ਕੋਈ ਨਹੀਂ। ਬਾਕੀ ਅਸੀਂ ਤਾਂ ਚਾਹੁੰਦੇ ਆ ਵੀ ਚਲੋ ਠੀਕ ਆ, ਵਧੀਆ ਵਾ, ਤੁਸੀਂ ਆਪਣੇ ਘਰ ਵਧੀਆ ਰਹੋ, ਹਨਾ।
ਉਹ ਨਹੀਂ ਨਹੀਂ, ਚਲੋ ਜੋ ਵੀ ਹੋਇਆ ਪਿੱਛੇ ਹੋਇਆ, ਚਲੋ ਗਲਤੀ ਏ।
ਹਾਂਜੀ।
ਬਾਕੀ ਆ ਵੀ ਹੁਣ ਉਹ ਚੀਜ਼ ਤੇ ਹੋਰ ਨਹੀਂ ਨਹੀਂ
ਮਤਲਬ ਵੀ ਕਿੱਥੋਂ ਤੱਕ ਮਤਲਬ ਵੀ ਪਹੁੰਚੀ ਆ, ਤੁਹਾਨੂੰ ਪਤਾ ਹਨਾ ਕਿੱਦਾਂ ਬਚਾਈ ਆ ਕੁੜੀ। ਤੇ ਗਾੜੀ ਇਹੋ ਜਿਹਾ ਕੋਈ ਨਾ ਕੰਮ ਹੋਵੇ, ਮੈਂ ਤਾਂ ਚਾਹੁੰਦਾ ਵੀ ਚਲੋ ਆਪਣੇ ਘਰ ਵਧੀਆ ਰਹੋ ਤੁਸੀਂ।
ਉਹ ਨਹੀਂ ਨਹੀਂ, ਗਾਂਹ ਕਾਹਤੋਂ ਹੋਣਾ ਵਾ ਏਦਾਂ।
ਹਾਂਜੀ।
ਚਲੋ, ਵਾਸ਼ਰੂਮ ਕਿੱਥੇ? ਮੈਂ ਮਾੜਾ ਜਿਹਾ ਜਾਣਾ।
ਆਹ ਵੇਖੋ, ਬਾਹਰ ਹੀ ਆ ਭਾਜੀ।
ਆ ਗਿਆ ਮੈਂ, ਇੱਕੋ ਮਿੰਟ ਬਸ।
ਠੀਕ ਆ, ਹਾਂ, ਨਾਲ ਹੀ ਇੱਧਰ ਹੀ।
ਠੀਕ। ਯਾਰ ਪੈਸੇ ਦਵਾਂ ਕਿੱਦਾਂ ਇਹਨਾਂ ਨੂੰ? ਏਦਾਂ ਜੇ ਤੇ ਕੋਈ ਤੇ ਇਹਨਾਂ ਲੈਣੇ ਹੈ ਨਹੀਂ। ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਕਰਾਂ ਕੀ। ਜੇ ਮੈਂ ਦੀਪ ਨਾਲ ਗੱਲ ਕੀਤੀ ਤੇ ਤਾਂ ਵੀ ਨਹੀਂ ਗੱਲ ਬਣੀ। ਹੂੰ।